ਸਾਡੇ ਪਿੰਡ ਦੇ ਉਹ ਅਨਮੋਲ ਹੀਰੇ ਜਿਨ੍ਹਾਂ ਨੇ ਆਪਣੀ ਜਾਨ ਨੂੰ ਕੁਰਬਾਨ ਕਰਕੇ ਸਾਡੇ ਦੇਸ਼ ਦੀ ਜਾਂ ਸਾਡੇ ਪਿੰਡ ਦੀ ਆਨ ਮਾਨ ਸ਼ਾਨ ਨੂੰ ਉੱਚਾ ਕੀਤਾ ਸ਼ਹੀਦ ਭਾਈ ਅਮਰਪਾਲ ਸਿੰਘ ਜੀ ਸ਼ਹੀਦ ਜਗਸੀਰ ਸਿੰਘ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ 11 12 ਅਕਤੂਬਰ ਨੂੰ ਐਥਲੈਟਿਕਸ ਟੂਰਨਾਮੈਂਟ ਨਗਰ ਨਿਵਾਸੀਆਂ ਦੇ ਸਰਪੰਚ ਔਰ ਮੌਜੂਦਾ ಗ್ರಾಮ ਪੰਚਾਇਤ ਦੇ ਸਹਿਯੋਗ ਨਾਲ ਆਪਾਂ ਕਰਵਾ ਰਹੇ ਹਾਂ ਇਹ ਪਹਿਲਾ ਇਵੈਂਟ ਹੋਣਾ ਮੇਰੇ ਮੇਰੇ ਹਸਾਬ ਨਾਲ ਪੰਜਾਬ ਦਾ ਜਿਹੜਾ ਆਪਾਂ ਏਡੇ ਵੱਡੇ ਪੱਧਰ ਦਾ ਕਰਵਾ ਰਹੇ ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿੰਡ ਮੰਡੀਕਲਾਂ ਵਿੱਚ ਬੱਚਿਆਂ ਦੀਆਂ ਬਹੁਤ ਹੀ ਵੱਡੀਆਂ ਖੇਡਾਂ ਹੋਣ ਜਾ ਰਹੀਆਂ ਨੇ ਤੇ ਸਾਰੀ ਜਾਣਕਾਰੀ ਆਪਣੇ ਨਾਲ ਸਰਪੰਚ ਸਾਹਿਬ ਮੌਜੂਦ ਨੇ ਹਾਰਡਵਰਕ ਅਕੈਡਮੀ ਦਾ ਸਾਰਾ ਸਟਾਫ ਖੜਾਗਾ ਤੇ ਆਜੋ ਪਹਿਲਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਆਂ ਵੀ ਉਹਨਾਂ ਦੇ ਸਾਰਾ ਪਿੰਡ ਪਧਾਈ ਦਾ ਪਤਰਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਤੇ ਸਰਪੰਚ ਸਾਹਿਬ ਕੀ ਕਹਿਣਾ ਚਾਹੋਗੇ ਤੁਹਾਡਾ ਪਿੰਡ ਵਾਸਤੇ ਅੱਜ ਖੇਡਾਂ ਆਈਆਂ ਨੇ ਬਹੁਤ ਵੱਡੀਆਂ ਤੇ ਤੁਹਾਡੇ ਪਿੰਡ ਲਈ ਮਾਣ ਵਾਲੀ ਗੱਲ ਹੈ ਕੀ ਕੀ ਕਹੋਗੇ ਅ ਪਹਿਲਾਂ ਤਾਂ ਸਾਰੇ ਮਤਲਬ ਪਿੰਡ ਵਾਸੀਆਂ ਦਾ ਸਹਿਯੋਗ ਦੀ ਮੰਗ ਕਰਦੇ ਆਂ ਅਸੀਂ ਵੀ ਬਾਤੋ ਬਾਦ ਪਿੰਡ ਵਾਸੀ ਆਪਣੇ ਸਹਿਯੋਗ ਦੇਣਾ ਫਿਰ ਇਲਾਕਾ ਨਮਾਸੀਆਂ ਨੂੰ ਵੀ ਬੇਨਤੀ ਕਰਦੇ ਆ ਵੀ 11 12 ਅਕਤੂਬਰ ਨੂੰ ਆਪਣੇ ਮਤਲਬ ਹਾਰਡਵਰਕ ਬਣਿਓ ਤੇ ਪੰਚਾਇਤ ਦੇ ਨਾਲ ਰਲ ਕੇ ਜੋ ਵੀ ਖੇਡਾਂ ਮਤਲਬ ਹੋ ਰਹੀਆਂ ਨੇ ਉਹਦੇ ਚ ਵੱਧ ਤੋਂ ਵੱਧ ਹਿੱਸਾ ਲਿਆ ਜਾਓ ਦੇਖੋ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ 11 12 ਅਕਤੂਬਰ 2025 ਨੂੰ ਐਥਲੈਟਿਕਸ ਦੇ ਇਵੈਂਟ ਹੋਣੇ ਆ ਜੋ ਕਿ ਟਰੈਕ ਐਂਡ ਫੀਲਡ ਦੇ ਹੁਣੇ ਆ ਇਹਦੇ ਵਿੱਚ 100 ਮੀਟਰ ਤੋਂ ਲੈ ਕੇ 5000 ਮੀਟਰ ਤੱਕ ਦੌੜ ਲੌਂਗ ਜੰਪ ਹਾਈ ਜੰਪ ਆਪਣੇ ਗੋਲਾ ਔਰ ਡਿਸਕਸ ਥਰੋ ਜੈਵਲਨ ਥਰੋ ਵਗੈਰਾ ਆਦ ਹੋਣਗੇ ਇਹਦੇ ਵਿੱਚ ਸਾਰੇ ਖਿਡਾਰੀ ਆ ਜਿਹੜੇ ਏਜ ਵਰਗ ਦੇ ਹਿਸਾਬ ਦੇ ਨਾਲ ਦੌੜਾਂ ਦੇ ਵਿੱਚ ਸਲਣਗੇ ਉਹਨਾਂ ਦਾ ਜ਼ਰੂਰੀ ਆ ਕਿ ਉਹਨਾਂ ਦੀ ਆਨਲਾਈਨ ਰਜਿਸਟਰ ਰਜਿਸਟ੍ਰੇਸ਼ਨ ਹੋ ਰਹੀ ਆ ਸ਼ੁਰੂ ਹੋ ਗਈ ਆ ਆਪੋ ਆਪਣੇ ਜਨਮ ਸਰਟੀਫਿਕੇਟ ਆਧਾਰ ਕਾਰਡ ਵਗੈਰਾ ਅਪਲੋਡ ਕਰਕੇ ਆਪੋ ਆਪਣੀ ਰਜਿਸਟ੍ਰੇਸ਼ਨ ਕਰਾਉਣਗੇ ਉਸ ਤੋਂ ਬਾਅਦ ਹਰ ਇੱਕ ਖਿਡਾਰੀ ਨੂੰ ਨਗਦ ਪ੍ਰਾਈਜ਼ ਔਰ ਟਰੋਫੀ ਵਗੈਰਾ ਦਾ ਸਨਮਾਨਿਤ ਕੀਤਾ ਜਾਏਗਾ ਔਰ ਸਾਰੇ ਹੀ ਨਗਰ ਨਿਵਾਸੀ ਸਮੂਹ ਪੰਚਾਇਤ ਸਾਡੇ ਸੈਨਿਕ ਵੀਰ ਸਾਬਕਾ ਸੈਨਿਕ ਵੀਰ ਐਨ ਆਰ ਆਈ ਵੀਰ ਔਰ ਕਾਰੋਬਾਰੀ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਤਾਕੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਔਰ ਹਲਕਾ ਵ代ਕ ਸੁਖਵੀਰ ਮਾਈਸਰਖਾਨਾ ਜੀ ਜਮਕੀ ਕੁਮਬਿੰਦਰ ਸਾਹਿਬ ਐਸਐਸਪੀ ਸਾਹਿਬ ਆਦਿ ਵਗੈਰਾ ਸਾਰੇ ਆਉਣਗੇ ਔਰ ਆਪ ਸਾਰੀ ਸੰਗਤ ਨੂੰ ਵੀ ਬੇਨਤੀ ਹੈ ਇਲਾਕਾ ਨਿਵਾਸੀਆਂ ਨੂੰ ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਆਪ ਵੀ ਆ ਕੇ ਇਸ ਟੂਰਨਾਮੈਂਟ ਦੇ ਵਿੱਚ ਹਿੱਸਾ ਲੈ ਕੇ ਸਾਡੇ ਨਗਰ ਦੇ ਵਿੱਚ ਸਾਡੀ ਨਗਰ ਦੀ ਸ਼ਾਨ ਨੂੰ ਔਰ ਟੂਰਨਾਮੈਂਟ ਦੀ ਸ਼ਾਨ ਨੂੰ ਆਪ ਵੱਧ ਚੜ ਕੇ ਹੋਰ ਉੱਚਾ ਕਰੋ ਔਰ ਸਾਡਾ ਸਹਿਯੋਗ ਦਿਓ ਤਾਂ ਕਿ ਅਥਲੈਟਿਕ ਵਰਗੀ ਟੂਰਨਾਮੈਂਟ ਕਦੇ ਵੀ ਨਹੀਂ ਹੋਇਆ ਤੁਹਾਡੀ ਟੂਰਨਾਮੈਂਟ ਆਤਾ ਬਹੁਤ ਹੋਇਆ ਲੇਕਿਨ ਅਥਲੈਟਿਕ ਟੂਰਨਾਮੈਂਟ ਨਹੀਂ ਹੋਇਆ ਇਸ ਵਿੱਚ ਵੀ ਆਪਣੇ ਨੌਜਵਾਨ ਹਿੱਸਾ ਲੈ ਕੇ ਨਸ਼ੇ ਵਗੈਰਾ ਤੋਂ ਦੂ ਰਹਿਣ ਇਹੀ ਸਾਡਾ ਮਕਸਦ ਆ ਵਧਾਈ ਦੀ ਪੱਤਰ ਆ ਸਾਡੀ ਹਾਰਡਵਰਕ ਟੀਮ